ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਚੰਨੂਆਣੇ ਦੇ ਵਿੱਚ। ਚੰਨੂਆਣਾ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ, ਬਾਘੇ ਪੁਰਾਣੇ ਸ਼ਹਿਰ ਤੋਂ ਨੇੜਲਾ ਪਿੰਡ ਆ ਮਿੱਤਰੋ। ਸੰਗਤਪੁਰਾ ਇਸ ਪਿੰਡ ਦੇ ਨੇੜੇ ਪਿੰਡ ਰਹਿ ਗਿਆ, ਸਮਾਧ ਭਾਈ ਨੇੜੇ ਰਹਿ ਗਿਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਮੈਂਹ ਵਿਕਾਊ ਆ ਬਾਈ ਹੁਣਾਂ ਦੀ, ਪੂਰੇ ਚੰਗੇ ਘਰਾਣੇ ਦੀ, ਪੂਰੇ ਚੰਗੇ ਟਿਕਾਣੇ ਦੀ, ਪੂਰੇ ਚੰਗੇ ਦੁੱਧ ਦੀ ਮਾਲਕਣ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਵੀਰਾਂ ਇਹਦੀ ਡਿਮਾਂਡ ਕਰਦਾ, ਕਿੰਨੇ ਦੀ ਆਪਾਂ ਨੂੰ ਰੱਸਾ ਫੜਾਉਂਦਾ, ਆਓ ਗੱਲਾਂ ਬਾਤਾਂ ਕਰੀਏ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਹਾਂਜੀ, ਠੀਕ ਹੈ ਸਾਹਿਬ ਜੀ।
ਚਲੋ ਸ਼ੁਕਰ ਹੈ। ਫਿਰ ਫਾਰਮ ਬਾਈ ਉੱਥੇ ਲੈ ਗਿਆ ਖੇਤ ਬਾਈ?
ਹਾਂਜੀ ਹਾਂਜੀ ਬਾਈ।
ਤੇ ਉਹ ਉਧਰ ਕਰਤਾ ਸਾਈਡ ਹੈ।
ਹਾਂਜੀ ਬਾਈ।
ਠੀਕ ਹੈ ਬਾਈ, ਠੀਕ ਹੈ। ਅੱਛਾ ਵੱਡੇ ਵੀਰੇ, ਆਪਾਂ ਜਿਹੜੀ ਮੈਂਹ ਵੇਚਣੀ ਅੱਜ, ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ ਹੁਣ?
ਹਾਂਜੀ ਬਾਈ। ਇਹ ਚੌਥਾ ਸੂਆ ਸੂੰਦੀ ਵੀਰੇ।
ਚੌਥਾ ਸੂਆ ਹੁਣ ਇਹਨੇ ਸੂਣਾ ਵਾ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ 7 ਤਰੀਕ ਨੂੰ ਦਿਨ ਪੂਰੇ ਆ ਬਾਈ।
7 ਤਰੀਕ ਨੂੰ ਦਿਨ ਪੂਰੇ ਆ। ਤੇ ਕਿੰਨੇ ਦੁੱਧ ਦੀ ਮਾਲਕਣ ਆ ਵੀਰੇ ਇਹ?
ਇਹਦਾ ਵੀਰੇ ਆਪਾਂ 15 ਕਿਲੋ ਦੀ ਗਾਰੰਟੀ ਲੈਂਦੇ ਆ, ਦੁੱਧ ਤਾਂ ਚੋਇਆ 16 16.5 ਕਿਲੋ। ਹਾਂ
ਠੀਕ ਹੈ ਵੀਰੇ, ਵੀ ਮੰਨ ਲਓ ਜੇ ਅਗਲਾ ਚੰਗੀ ਸੇਵਾ ਕਰੂਗਾ 17 18 ਨੂੰ ਵੀ ਹੱਥ ਮਾਰ ਜੂਗੀ, ਪਰ ਆਪਣੇ 15 ਹੀ ਆ।
ਹਾਂਜੀ ਹਾਂਜੀ ਹਾਂਜੀ, ਆਪਾਂ 15 ਕਹਿ ਕੇ ਦੇਣੀ ਆਪਾਂ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਫਿਰ ਕਿਹੜਾ ਭਰਾਇਆ ਹੋਇਆ ਵੀਰੇ ਐਤਕੀ?
ਇਹਦੇ 43 54 43 ਦਾ ਜੀ ਹੈਗਾ ਆਪਣੇ ਕੋਲ।
43 54 ਦਾ ਸੀਮਨ ਭਰਾਇਆ ਹੋਇਆ।
ਹਾਂਜੀ, ਆਪਣੇ ਕੋਲ ਪਿਆ ਸਟਾਕ ਜੀ।
ਇਹ ਕਿਹੜੇ ਬੈਂਕ ਦਾ ਆ ਗਿਆ ਇਹ?
ਇਹ ਹਿਸਾਰ ਦਾ ਜੀ, ਐਚਰੀ ਵਾਲੀ
ਹਿਸਾਰ ਦਾ। ਠੀਕ ਹੈ ਵੀਰੇ। ਅੱਛਾ ਸਰ ਬਾਈ, ਚੋਣ ਚਾਣ ਕਿਵੇਂ ਲੱਗਾ ਵੱਡੇ ਬਾਈ?
ਪੂਰਾ ਵਧ ਗਿਆ ਜੀ।
ਓਕੇ ਜਮਾ ਹੈ।
ਹਾਂਜੀ ਹਾਂਜੀ।
ਅੱਛਾ ਰੇਟ ਕੀ ਰਹੂਗਾ ਵੱਡੇ ਬਾਈ ਇਹਦਾ?
ਰੇਕੇ ਦਾ ਹੈ ਡੇਢ ਜੀ ਵੀਰੇ।
ਦੇਣੀ ਕਿੰਨੇ ਦੀ? ਹਾਂ ਨਾ ਜਮਾ 1.45 ਦੀ।
ਹਾਂ ਨਾ, ਆਪਾਂ 1.45 ਦੀ ਦੇ ਦਾਂਗੇ।
ਅੱਛਾ ਇੱਕ ਗੱਲ ਹੋਰ ਆ, ਇਹ ਬਣਨ ਤੋਂ ਬਾਅਦ ਕਿੰਨੇ ਮਹੀਨੇ ਦੁੱਧ ਪਿਆ ਗਈ?
ਹਾਂਜੀ
7-8 ਮਹੀਨੇ ਪਿਆ ਗਈ ਜ਼ਿਆਦਾ?
ਹਾਂਜੀ ਹਾਂਜੀ ਵੀਰੇ, ਇਹ 7 ਮਹੀਨੇ ਪੈ ਜਾਂਦੀ ਹੈ।
ਠੀਕ ਹੈ, ਇੱਥੇ ਜੇ ਰਹਿ ਗਈ 7 ਮਹੀਨੇ ਪਿਆ ਜਾਂਦੀ ਹੈ।
ਹਾਂਜੀ।
ਅੱਛਾ ਫਿਰ ਡਰਾਈ ਲੈਵਲ ਜਿਵੇਂ ਕਰਦੀ, ਕਈ ਮਈਆਂ ਹੁੰਦੀਆਂ ਬਣਨ ਤੋਂ ਬਾਅਦ ਦੁੱਧ ਯਕਦਮ ਘਟਾ ਜਾਂਦੀ, ਬੜਾ ਦੁੱਧ ਤਾਂ ਨਹੀਂ ਘਟਾਉਂਦੀ ਇਹ?
ਨਹੀਂ ਨਹੀਂ, ਬਾਹਲਾ ਨਹੀਂ ਘਟਾਉਂਦੀ ਜੀ ਇਹ।
ਇਹ ਕਿੰਨੇ ਤੇ ਖੇਡਦੀ ਰਹਿੰਦੀ ਹੈ ਫਿਰ ਇਹ?
ਇਹ ਬਾਅਦ ਚ ਆਪਾਂ 8 ਕਿਲੋ ਤੇ ਟਰਾਈ ਕੀਤੀ ਸੀਗੀ।
8 ਕਿਲੋ ਦੇ ਡਰਾਈ ਕੀਤੀ।
ਹਾਂਜੀ
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਆਪਦਾ ਪੂਰਾ ਪੱਲਾ ਇਹ ਡਰਾਈ ਲੈਵਲ ਤੀਕ ਵੀ ਕਰਦੀ ਆ ਹਨਾ।
ਹਾਂਜੀ। ਬਾਕੀ ਕੋਈ ਹੈ ਟੀਕੇ ਟੂਕੇ ਤੇ ਦਾ ਕੋਈ ਚਾਟਦਾ ਜੀ।
ਠੀਕ ਆ, ਜਿਹੜਾ ਮਰਜ਼ੀ ਚੋਈ ਜਾਵੇ। ਕਿਆ ਬਾਤ।
ਹਾਂਜੀ, ਨਾ ਬਾਹਲੇ ਦਿਨ ਬੱਚੇ ਦਾ ਜੀ।
ਠੀਕ ਹੈ ਵੀਰੇ, ਵੀ ਪੂਰੀ ਤਸੱਲੀ ਵਾਲੀ ਮੈਂਹ ਆ।
ਹਾਂਜੀ ਹਾਂਜੀ।
ਠੀਕ ਆ। ਅੱਛਾ ਵੀਰੇ, ਨੰਬਰ ਕਿੰਨਾ ਵੱਡੇ ਬਈ ਆਪਣਾ?
ਆਪਣਾ 9851 ਜੀ 99470 ਜੀ।
ਜੀ ਇੱਕ ਵਾਰੀ ਹੋਰ ਬੋਲ ਦਈਏ ਵੀਰੇ।
9851 ਜੀ 99470 ਜੀ।
ਜੀ ਠੀਕ ਹੈ ਵੀਰੇ। ਤੋਰੀਂ ਵੀਰੇ, ਖੋਲੀਂ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਚੰਨੂਆਣੇ ਪਿੰਡ ਦੇ ਵਿੱਚ ਖੜੀ ਹੋਈ ਆ ਮੈਂਹ, ਸੂਣ ਵਾਲੀ ਮੈਂਹ ਆ। 16.5 ਕਿਲੋ ਪੀਕ ਲੈਵਲ ਦਾ ਰਿਕਾਰਡ ਦੁੱਧ ਦਾ, ਬਾਈ ਨੇ ਘਰੇ ਦੁੱਧ ਤੋਲਿਆ ਹੋਇਆ ਇਹਦੇ ਥੱਲੋਂ। ਹੁਣ ਇਸ ਟਾਈਮ ਇਹ ਕਿਉਂਕਿ ਗੱਭਣ ਹਜੇ 7 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਬਾਈ। ਵੱਡੀ ਵੱਡੀ ਮੈਂਹ ਆ, ਛੋਟੀ ਮੈਂਹ ਨਾ ਮੰਨ ਕੇ ਆਇਆ ਜੇ ਕਹਿਣ, ਪੂਰੀ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਵੇਖੋ ਤੁਸੀਂ ਲੇਵਾ ਲੋਵਾ ਕਿਰਾਂ ਦੀ, ਭਲਵਾਨਾਂ ਵਾਂਗੂ ਤੁਰਦੀ ਵੀਰੇ। ਲਿਆਈ ਮੋੜ ਲਈ ਪਿੱਛੇ। ਹਾਂ ਵੇਖੋ ਕਿਰਾਂ ਦੀ ਮਿੱਤਰੋ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਹੀ ਕਰਮਾਂ ਵਾਲੀ। ਗਾਂ ਦੇ ਨਾਲ ਯਾਰੀ ਲੱਗਦੀ ਜਾਂਦੀ ਹੈ ਨਾ।
ਹੈਂ
ਮੇਰਾ ਦੇ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਕਰਮ, ਥਣ ਥੁਣ ਬਹੁਤ ਚੰਗਾ ਲੱਗਾ। ਕਹਿਣ ਤੋਂ ਭਾਵ ਇਹ ਆ ਯਾਰ, ਮੈਂਹ ਬਰੀਕੀਆਂ ਵਾਲੇ ਪੱਖ ਤੋਂ ਤਾਂ ਕਰਮਾਂ ਵਾਲੀ ਭਰੀ ਪਈ ਆ, ਹਰ ਇੱਕ ਪੱਖ ਹੀ ਇਹਦਾ ਹੱਥ ਧਰਾ ਵਾਲਾ ਨਹੀਂ ਹੈਗਾ ਕੋਈ ਵੀ ਤੁਹਾਨੂੰ ਹਜੇ ਲੇਵਾ ਇਹਨੇ ਹੋਰ ਤਿਆਰ ਕਰ ਜਾਣਾ, ਬਣਦੀ ਬਣਾਉਂਦੀ ਨੇ ਪੂਰਾ ਟਿਕਾਣਾ ਮੈਂਹ ਨੇ ਜ਼ਬਰਦਸਤ ਤਿਆਰ ਕਰ ਲੈਣਾ।
ਅੱਜ ਬਾਈ ਇਹੋ ਜਿਹੀਆਂ ਮਈਆਂ ਘਰਾਂ ਦੇ ਵਿੱਚ ਰੱਖੋ, ਭਾਵੇਂ ਦੀ ਇੱਕ ਰੱਖੋ ਭਾਵੇਂ ਦੋ ਰੱਖੋ, ਤੁਹਾਡੇ ਪੂਰੇ ਪੱਲੇ ਕੁਝ ਪਾਉਣਗੇ। ਜਿਹੜੀ 8-9 ਕਿਲੋ ਵਾਲੀ ਮਹੀਂ ਹੈ ਨਾ ਮਿੱਤਰੋ, ਉਹਦਾ ਕੋਈ ਫਾਇਦਾ ਨਹੀਂ ਘਰੇ ਖਿਲਾਰਨ ਦਾ। ਚਲੋ ਠੀਕ ਆ, ਆਪਾਂ ਰੱਖੀ ਬੈਠੇ ਆ, ਘਰੋਂ ਕੱਢਣ ਨੂੰ ਜੀ ਨਹੀਂ ਕਰਦਾ। ਇਹਨਾਂ ਨੂੰ ਕਰਮ ਵਾਲੀਆਂ ਦੇ ਨਾਲ ਮੁਹੱਬਤਾਂ ਹੁੰਦੀਆਂ, ਪਿਆਰ ਜੁੜੇ ਹੁੰਦੇ ਆ। ਇਹਦਾ 1,50,000 ਰੁਪਿਆ ਰੇਟ ਆ, 1,45,000 ਦੀ ਬਾਈ ਉਹਨਾਂ ਦੇ ਰੱਸਾ ਫੜਾ ਦਿਆਂਗੇ। ਨੰਬਰ ਵੀਰੇ ਦਾ ਸਕਰੀਨ ਦੇ ਉੱਤੇ ਆ। ਆਉਣਾ ਕਿੱਥੇ ਆ ਤੁਸੀਂ? ਮੋਗੇ ਜ਼ਿਲ੍ਹੇ ਦੇ ਬਾਘੇ ਪੁਰਾਣੇ ਸ਼ਹਿਰ ਦਾ ਨੇੜਲਾ ਪਿੰਡ ਆ ਚੰਨੂਆਣਾ, ਤੇ ਚੰਨੂਆਣੇ ਪਿੰਡ ਦੇ ਵਿੱਚ ਆ ਕੇ ਤੁਸੀਂ ਵੀਰ ਨਾਲ ਰਾਬਤਾ ਕਾਇਮ ਕਰ ਲਿਆ ਜੇ। ਸਮਾਧ ਭਾਈ ਵਾਲੀ ਜਿਹੜੀ ਸੜਕ ਆ, ਉਹ ਸੜਕ ਤੋਂ ਸਿੱਧੀ ਸੜਕ ਜਿਹੜੀ ਪਿੰਡ ਦੇ ਵਿੱਚ ਵੜਦੀ ਆ, ਤੀਜਾ ਘਰ ਬਾਈ ਦਾ।